ਪੰਜਾਬ ਦਾ ਕੋਈ ਵੀ ਇਲੈਕਸ਼ਨ ਹੋਵੇ ਤੇ ਦੁਆਬੇ ਦੇ ਚੌਧਰੀ ਦੀ ਗੱਲ ਨਾ ਕਰੀਏ ਤਾਂ ਮੈਨੂੰ ਲੱਗਦਾ ਪੰਜਾਬ ਦਾ ਲੋਕਤੰਤਰ ਅਧੂਰਾ ਰਹਿ ਜਾਂਦਾ। ਚੌਧਰੀਆਂ ਦਾ ਇਤਿਹਾਸ ਕਿੰਨਾ ਪੁਰਾਣਾ, ਬਹੁਜਨ ਸਮਾਜ ਨੂੰ ਇਸ ਚੌਧਰੀਆਂ ਦੇ ਲਾਣੇ ਦਾ ਕਿੰਨਾ ਨਫਾ ਹੋਇਆ, ਕਿੰਨਾ ਨੁਕਸਾਨ ਹੋਇਆ, ਕਿੰਨਾ ਇਹਨੇ ਬੇੜੀਆਂ 'ਚ ਵੱਟੇ ਪਾਏ, ਉਹਦਾ ਵਿਸ਼ਲੇਸ਼ਣ ਤਫਸੀਲ ਨਾਲ ਥੋੜ੍ਹਾ ਜਿਹਾ ਬਾਅਦ ਵਿੱਚ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਇੱਕ ਦੋ ਚੌਧਰੀਆਂ ਦੇ ਕਿੱਸੇ ਸੁਣਾਉਣਾ। ਇੱਕ ਚੌਧਰੀ ਲਗਾਤਾਰ ਮੈਂਬਰ ਪਾਰਲੀਮੈਂਟ ਰਿਹਾ, ਕਹਿੰਦੇ ਉਹ ਹਾਰਦਾ ਹੀ ਨਹੀਂ ਸੀ ਕਿਸੇ ਤੋਂ, ਪਰ ਉਹਨੂੰ ਤਮੀਜ਼ ਇੰਨੀ ਕੁ ਸੀ ਕਿ ਉਹ ਆਪਣੀਆਂ ਜੁੱਤੀਆਂ ਜਿਹੜੀਆਂ ਕਹਿੰਦੇ ਫਰਿੱਜ ਵਿੱਚ ਰੱਖਦਾ ਹੁੰਦਾ ਸੀ। ਉਸ ਭੱਦਰ ਪੁਰਸ਼ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੀ ਫਰਿੱਜ ਆ ਉਹ ਗਰਮੀਆਂ ਨੂੰ ਇਸ ਕਰਕੇ ਵਰਤੀ ਜਾਂਦੀ ਆ ਵੀ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਖਰਾਬ ਨਾ ਹੋਣ। ਅਤੇ ਉਹ ਜਿਹੜੇ ਸੰਸਦ ਸੀ, ਉਹ ਸੰਸਦ ਵਿੱਚ ਜਾ ਕੇ ਘਰਾੜੇ ਮਾਰ ਕੇ ਜਾਂ ਸੌਂ ਕੇ ਆ ਜਾਂਦੇ ਸੀ। ਇਹ ਸੰਸਦ ਦੀ ਇੱਕ ਹੋਰ ਵੀ ਆਦਤ ਸੀ ਕਿ ਜਦੋਂ ਉਹਨੇ ਸਾਢੇ ਕੁ ਚਾਰ ਸਾਲ ਤਾਂ ਮੁੜ ਕੇ ਵੜਨਾ ਨਹੀਂ ਪਿੰਡਾਂ ਵਿੱਚ, ਪਰ ਉਸ ਤੋਂ ਬਾਅਦ ਜਦੋਂ ਇਲੈਕਸ਼ਨ ਦਾ ਦੌਰ ਸ਼ੁਰੂ ਹੋ ਜਾਣਾ, ਲੋਕ ਸਭਾ ਦਾ ਐਲਾਨ ਹੋ ਜਾਣਾ, ਤਾਂ ਉਹਨੇ ਸਾਡੇ ਬਜ਼ੁਰਗਾਂ ਦੇ ਕੰਨੀਂ ਆ ਕੇ ਬਹਿ ਕੇ, ਚੁੱਲ੍ਹਿਆਂ ਦੇ ਮੁੱਢ ਆ ਕੇ ਨਾਲੇ ਸਾਗ ਨਾਲ ਰੋਟੀ ਖਾ ਜਾਣੀ ਅਤੇ ਨਾਲੇ ਕਹੇ ਨਾ, ਹੋਰ ਤੁਸੀਂ ਕਿਹਨੂੰ ਵੋਟ ਪਾਉਣੀ ਓਏ, ਮੈਨੂੰ ਹੀ ਪਾਉਣੀ ਆ। ਅਤੇ ਸਾਡੇ ਬੁੜੇ ਇੰਨੇ ਸਾਡੇ ਬੁੜੇ ਨੇ ਇੰਨਾ ਫੁੱਲ ਜਾਣਾ, ਲੈ ਵੀ ਕੋਈ ਮੈਂਬਰ ਸਾਡੇ ਘਰ ਆਇਆ, ਕੋਈ ਕੋਈ ਲੋਕ ਸਭਾ ਦਾ ਮੈਂਬਰ ਚੁਣਿਆ ਸਾਡੇ ਘਰ ਆਇਆ। ਮਤਲਬ ਨਾ ਸਾਡੇ ਬਜ਼ੁਰਗਾਂ ਨੂੰ ਕੋਈ ਬਹੁਤਾ ਇਲਮ ਹੁੰਦਾ ਸੀ ਅਤੇ ਜਦ ਉਸ ਸੰਸਦ ਨੂੰ ਇਲਮ ਨਹੀਂ ਸੀ ਹੁੰਦਾ ਵੀ ਮੈਂ ਕਿਸ ਕੰਮ ਲਈ ਬਣਿਆ ਜਾਂ ਸਮਾਜ ਨੇ ਮੈਨੂੰ ਕਿਸ ਕੰਮ ਲਈ ਬਣਾਇਆ, ਅਤੇ ਫਿਰ ਸਾਡੇ ਬਜ਼ੁਰਗਾਂ ਨੂੰ ਕਿੰਨਾ ਕੁ ਇਲਮ ਹੋਵੇਗਾ ਜਾਂ ਕਿੰਨੀ ਕੁ ਜਾਗਰੂਕਤਾ ਹੋਵੇਗੀ। ਇੱਕ ਚੌਧਰੀ ਹੋਰ ਸੀ ਪ੍ਰਤਾਪ ਸਿੰਘ ਕੈਰੋਂ ਦੇ ਵੇਲੇ, ਉਹ ਵੀ ਦੁਆਬੇ ਦੇ ਸੀ, ਅਤੇ ਕਹਿੰਦੇ ਕੈਰੋਂ ਨੇ ਲੈਦਰ 'ਤੇ ਟੈਕਸ ਲਾ ਤਾ, ਪਰ ਜਦੋਂ ਵਿਧਾਨ ਸਭਾ ਵਿੱਚ ਕਹਿੰਦੇ ਬਹਿਸ ਚੱਲ ਰਹੀ ਸੀ ਤਾਂ ਉਹਨੇ ਪੰਜਾਬੀ 'ਚ ਕਿਹਾ ਵੀ ਅਸੀਂ ਚਮੜੇ 'ਤੇ ਟੈਕਸ ਲਾਉਣ ਲੱਗੇ ਹਾਂ। ਅਤੇ ਜਦੋਂ ਕੈਰੋਂ ਨੇ ਕਹਿੰਦੇ ਇੰਨੀ ਗੱਲ ਕਹੀ ਤਾਂ ਉਹ ਜਿਹੜਾ ਦੁਆਬੇ ਦਾ ਚੌਧਰੀ ਸੀ ਉਹਨੇ ਉੱਠ ਕੇ ਰੌਲਾ ਪਾਉਣ ਦਿੱਤਾ, ਅਸੀਂ ਚਮੜੇ 'ਤੇ ਟੈਕਸ ਨਹੀਂ ਲੱਗਣ ਦੇਵਾਂਗੇ, ਅਸੀਂ ਚਮੜੇ 'ਤੇ ਟੈਕਸ ਨਹੀਂ ਲੱਗਣ ਲੱਗਣ ਦੇਵਾਂਗੇ। ਕਿਉਂਕਿ ਬਹੁਤੇ ਲੋਕ ਜਿਹੜੇ ਉਹ ਦੁਆਬੇ ਦੇ ਚਮੜੇ ਦਾ ਕੰਮ ਕਰਦੇ ਸੀ।
ਤਾਂ ਕੈਰੋਂ ਨੇ ਕਹਿੰਦੇ ਥੋੜ੍ਹੀ ਜਿਹੀ ਸ਼ਬਦਾਵਲੀ ਚੇਂਜ ਕਰ ਦਿੱਤੀ। ਕਹਿੰਦੇ ਚੌਧਰੀ ਸਾਹਿਬ ਬਹਿ ਜਾਓ, ਕੋਈ ਗੱਲ ਨਹੀਂ, ਚਮੜੇ 'ਤੇ ਆਪਾਂ ਟੈਕਸ ਨਹੀਂ ਲਾਉਂਦੇ, ਆਪਾਂ ਲੈਦਰ 'ਤੇ ਟੈਕਸ ਲਾਉਂਦੇ ਹਾਂ। ਕਹਿੰਦੇ ਇਹ ਠੀਕ ਆ, ਚਲੋ। ਇਹ ਤਾਂ ਚੌਧਰੀਆਂ ਦੇ ਇੱਕ ਦੋ ਕਿੱਸੇ ਸੀ। ਅਤੇ ਹੁਣ ਆਪਾਂ ਚੌਧਰੀਆਂ ਦੀ ਜਿਹੜੀ ਸਾਰੀ ਸਾਰ ਕਥਾ ਹੈ ਆਪਾਂ ਜਲੰਧਰ ਤੋਂ ਸ਼ੁਰੂ ਕਰਦੇ ਹਾਂ, ਗੁਰਵੰਤਾ ਸਿੰਘ ਤੋਂ। ਗੁਰਵੰਤਾ ਸਿੰਘ ਚੌਧਰੀ ਐਮ ਐਲ ਏ ਵੀ ਰਿਹਾ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਇਹਨਾਂ ਨੇ ਵਿਰੋਧਤਾ ਵੀ ਬਹੁਤ ਕੀਤੀ। ਇਹ ਤਾਂ ਇਤਿਹਾਸ ਵਿੱਚ ਦਰਜ ਹੈ ਨਾ। ਗਾਂਧੀ ਦੇ ਹੱਕ ਵਿੱਚ ਇਹਨੇ ਟੈਲੀਗ੍ਰਾਮਾਂ, ਬਾਬਾ ਸਾਹਿਬ ਦੇ ਹੱਕ ਵਿੱਚ, ਬਾਬਾ ਸਾਹਿਬ ਦੇ ਖਿਲਾਫ ਜਾ ਕੇ ਟੈਲੀਗ੍ਰਾਮਾਂ ਗਾਂਧੀ ਦੇ ਹੱਕ ਵਿੱਚ ਕੀਤੀਆਂ। ਇਹ ਚੌਧਰੀ ਗੁਰਵੰਤਾ ਸਿੰਘ ਦੇ ਜਿਹੜੀਆਂ ਇਹ ਗੱਲਾਂ ਨੇ ਇਤਿਹਾਸ ਵਿੱਚ ਦਰਜ ਨੇ ਕਿ ਚੌਧਰੀ ਗੁਰਵੰਤਾ ਸਿੰਘ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਵਿਰੋਧ ਕੀਤਾ ਸੀ। ਗੁਰਵੰਤਾ ਸਿੰਘ ਦੇ ਅੱਗੋਂ ਦੋ ਮੁੰਡੇ, ਚੌਧਰੀ ਜਗਜੀਤ ਅਤੇ ਚੌਧਰੀ ਸੰਤੋਖ ਸਿੰਘ। ਚੌਧਰੀ ਤਾਂ ਸੰਤੋਖ ਸਿੰਘ ਇੱਕ ਵਕੀਲ ਸੀ ਅਤੇ ਜਗਜੀਤ ਸਿੰਘ ਬਾਰੇ ਮੈਂ ਬਹੁਤਾ ਨਹੀਂ ਕਹਿ ਸਕਦਾ, ਦੋਨੇ ਕੈਬਨਿਟ ਮੰਤਰੀ ਤੱਕ ਰਹੇ ਆ। ਪਰ ਦੋ ਹਜ਼ਾਰ ਦੋ ਵਿੱਚ ਜਦੋਂ ਇਹ ਮੰਤਰੀ ਬਣਿਆ ਚੌਧਰੀ ਸੰਤੋਖ ਸਿੰਘ, ਉਸ ਤੋਂ ਥੋੜ੍ਹੇ ਚਿਰ ਬਾਅਦ ਲੋਕ ਸਭਾ ਦਾ ਇਲੈਕਸ਼ਨ ਹੋਇਆ ਤਾਂ ਫਿਲੌਰ ਤੋਂ ਕਾਂਗਰਸ ਦੀ ਲੀਡ ਘੱਟ ਗਈ ਅਤੇ ਬਸਪਾ ਦੀ ਲੀਡ ਵੱਧ ਗਈ। ਅਤੇ ਕੈਪਟਨ ਨੇ ਇਸ ਕਰਕੇ ਉਹਨੂੰ ਮੰਤਰੀ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਕਿ ਤੇਰੇ ਹਲਕੇ ਵਿੱਚ ਬਸਪਾ ਦੀ ਵੋਟ ਕਿੱਦਾਂ ਵੱਧ ਗਈ। ਅਤੇ ਇਸ ਗੱਲ ਦਾ ਸੰਤੋਖ ਚੌਧਰੀ ਬਹੁਤ ਰੰਡੀ ਰੋਣੇ ਕਾਫੀ ਲੋਕਾਂ ਕੋਲ ਰੋਂਦਾ ਰਿਹਾ ਕਿ ਬਸਪਾ ਨੇ ਮੇਰੀਆਂ ਬੇੜੀਆਂ 'ਚ ਵੱਟੇ ਪਾਤੇ। ਅੱਛਾ, ਉਸ ਤੋਂ ਬਾਅਦ ਜਿਹੜੇ ਚੌਧਰੀ ਜਗਜੀਤ ਸਿੰਘ ਸੀ ਉਹ ਕਰਤਾਰਪੁਰ ਤੋਂ ਜਿੱਤਦਾ ਰਿਹਾ। ਲਗਭਗ ਦੋਹਾਂ ਦਾ ਸੁਭਾਅ ਇੱਕੋ ਰਿਹਾ, ਜਾਂ ਚੌਧਰੀ ਸੰਤੋਖ ਸਿੰਘ ਦਾ ਜਾਂ ਚੌਧਰੀ ਜਗਜੀਤ ਸਿੰਘ ਦਾ, ਜਿੰਨਾ ਕੁ ਅਸੀਂ ਜਾਣਦੇ ਹਾਂ। ਇੱਥੋਂ ਤੱਕ ਤਾਂ ਗੱਲ ਠੀਕ ਰਹੀ ਆ। ਹਾਲਾਂਕਿ ਉਹਨਾਂ ਨੇ ਸਾਡੇ ਸਮਾਜ ਦੀਆਂ ਜਿਹੜੇ ਜਦੋਂ ਬਸਪਾ ਦਾ ਉਭਾਰ ਹੋਇਆ ਤੇ ਜਿਹੜੇ ਸਾਡਾ ਮੁਲਾਜ਼ਮ ਵਰਗ ਸੀ ਬਸਪਾ ਨੂੰ ਸਪੋਰਟ ਕਰਦਾ, ਉਹਨਾਂ ਦਾ ਨੁਕਸਾਨ ਵੀ ਕੀਤਾ ਇਹਨਾਂ ਨੇ, ਇਹਨਾਂ ਚੌਧਰੀਆਂ ਨੇ। ਕਈਆਂ ਦੇ ਦੋ ਦੋ ਢਾਈ ਢਾਈ ਸੌ ਕਿਲੋਮੀਟਰ ਤੱਕ ਬਦਲੀਆਂ ਕਰਵਾਤੀਆਂ, ਕਈਆਂ ਨੂੰ ਸਸਪੈਂਡ ਤੱਕ ਕਰਵਾਤਾ, ਇਹ ਵੀ ਔਨ the record ਆ। ਅਤੇ ਜਾਂ ਕੋਈ ਬਸਪਾ ਨਾਲ ਸੰਬੰਧਿਤ ਸਰਪੰਚ ਹੁੰਦੇ ਸੀ ਉਹ ਸਸਪੈਂਡ ਕਰਾਤੇ।
ਇੱਦਾਂ ਨਹੀਂ ਨਹੀਂ ਸ਼ਰੀਫੀ ਵਰਤੀ, ਧੱਕੇਸ਼ਾਹੀ ਵੀ ਜਿੱਥੇ ਕੀਤੀ ਹੈ ਡਟ ਕੇ ਕੀਤੀ ਹੈ, ਨਹੀਂ ਰੱਜ ਕੇ ਕੀਤੀ ਹੈ ਨਹੀਂ। ਔਰ ਜੇ ਅੱਜ ਦੁਆਬੇ ਦਾ ਚਮਾਰ ਕੁਛ ਜਾਗਰਤ ਆ ਜਾਂ ਬਹੁਤ ਅੱਗੇ ਆ, ਤਾਂ ਦੁਆਬੇ ਦੇ ਜਿੰਨੇ ਚੌਧਰੀ ਆ ਨਾ, ਇਹਨਾਂ ਦਾ ਕੋਈ ਯੋਗਦਾਨ ਨਹੀਂ ਹੈਗਾ। ਇਹ ਸਾਰੀ ਦੀ ਸਾਰੀ ਮਿਹਰਬਾਨੀ ਬਾਬਾ ਸਾਹਿਬ ਦੇ ਸੰਘਰਸ਼ ਦਾ ਨਤੀਜਾ, ਜਿਹੜਾ ਉਹਨੇ ਚਾਲੀ ਸਾਲ ਇਹਨਾਂ ਲੋਕਾਂ ਲਈ ਕੀਤਾ ਤੇ ਉਸ ਤੋਂ ਅੱਗੇ ਬਤਾਲੀ ਸਾਲ ਦਾ ਸੰਘਰਸ਼ ਹੈ ਜਿਹੜਾ ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਕੀਤਾ ਇਹਨਾਂ ਨੂੰ ਜਾਗਰੂਕ ਕਰਨ ਲਈ। ਇਹ ਉਹਨਾਂ ਦੀ ਮਹਾਂਪੁਰਸ਼ਾਂ ਦੀ ਕਰਨੀ ਦਾ ਫਲ ਆ ਕਿ ਦੁਆਬੇ ਦਾ ਜਿਹੜਾ ਚਮਾਰ ਆ ਨਾ, ਉਹ ਬੜਾ ਅੱਜ ਜਾਗਰੂਕ ਆ ਔਰ ਹਰ ਗੱਲ ਦਾ ਜਵਾਬ ਦੇਣ ਦਾ ਜਿਹੜਾ ਫਿਤਰਤ ਵੀ ਰੱਖਦਾ। ਇਹ ਜਿਹੜੇ ਚੌਧਰੀਆਂ ਦਾ ਇਤਿਹਾਸ ਹੈ ਸੌ ਸਾਲ ਪੁਰਾਣਾ ਹੈ। ਇਹਨਾਂ ਚੌਧਰੀ ਨੇ ਆਪਣਾ ਤਾਂ ਬਹੁਤ ਕੁਛ ਬਣਾਇਆ, ਪਰ ਸਮਾਜ ਦਾ ਕੁਛ ਨਹੀਂ ਬਣਾਇਆ। ਸਮਾਜ ਦਾ ਜੇ ਕੁਛ ਬਣਿਆ ਤਾਂ ਉਹ ਸਾਡੇ ਦੋ ਮਹਾਂਪੁਰਸ਼ਾਂ ਕਰਕੇ, ਬਾਬਾ ਸਾਹਿਬ ਕਰਕੇ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਕਰਕੇ। ਔਰ ਰਾਜਨੀਤਿਕ ਤੌਰ 'ਤੇ ਜਿਹੜੀ ਅਕਲ ਹੈ ਸਾਡੇ ਲੋਕਾਂ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਰਕੇ ਆਈ ਹੈ। ਕਿੱਦਾਂ ਜੋੜ ਤੋੜ, ਕਿੱਦਾਂ ਸਰਕਾਰ ਜਾਂ ਉਹਨੀ ਕਾਂਗਰਸ ਦੀਆਂ ਬੇੜੀਆਂ 'ਚ ਕਿੱਦਾਂ ਵੱਟੇ ਪਾਏ, ਇਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਤੋਂ ਵੱਧ ਕੋਈ ਨਹੀਂ ਸੀ ਜਾਣਦਾ। ਔਰ ਜਿਹੜੇ ਚੌਧਰੀ ਕਲਚਰ ਇਹ ਕਾਂਗਰਸ ਨੇ ਪੈਦਾ ਕੀਤਾ, ਉਹਨੇ ਇੱਕ ਇੱਕ ਹਲਕੇ ਵਿੱਚ ਦੋ ਦੋ ਚੌਧਰੀ ਖੜ੍ਹੇ ਕੀਤੇ ਅਤੇ ਪੰਜਾਬ ਵਿੱਚ ਘੱਟੋ ਘੱਟ ਅਠਾਈ ਉਨੱਤੀ ਇਸ ਵੇਲੇ ਚੌਧਰੀ ਆ। ਅਸੀਂ ਉਹਨਾਂ ਨੂੰ ਚੌਧਰੀ ਕਹਾਂਗੇ ਜਿਹੜੇ ਵਿਧਾਨ ਸਭਾ ਵਿੱਚ ਜਾ ਕੇ ਆਪਣੇ ਲੋਕਾਂ ਦੇ ਆਪਣੇ ਹੱਕਾਂ ਦੀ ਗੱਲ ਨਹੀਂ ਕਰਦੇ। ਪੰਜਾਬ ਮਰ ਜਾਵੇ, ਰਹਿ ਜਾਵੇ, ਸਮਾਜ ਖੱਪ ਜਾਵੇ, ਉਹਨਾਂ ਨੂੰ ਬਸ ਆਪਣੀ ਚੌਧਰ ਚਾਹੀਦੀ ਆ। ਚੌਧਰੀ ਸੰਤੋਖ ਸਿੰਘ ਦਾ ਅੱਗੋਂ ਮੁੰਡਾ ਬਿਕਰਮ, ਜਿਹੜਾ ਅੱਜ ਕੱਲ੍ਹ ਬਗਾਵਤ ਕਰੀ ਬੈਠਾ, ਔਰ ਇਹ ਇਹ ਬੰਦਾ ਦੋ ਤਿੰਨ ਵਾਰੀ ਹਰਿਆ, ਪਰ ਪਿਛਲੀ ਵਾਰ ਪਿਛਲੀ ਵਾਰੀ ਥੋੜ੍ਹਾ ਜਿਹਾ ਚੰਨੀ ਫੈਕਟਰ ਚੱਲ ਗਿਆ ਫਿਲੌਰ ਵਿੱਚ, ਜਾਂ ਕੁਛ ਦੂਸਰੀਆਂ ਪਾਰਟੀਆਂ ਦੇ ਲੋਕ ਅੰਦਰ ਖਾਤੇ ਇੱਧਰ ਉੱਧਰ ਭੁਗਤ ਗਏ ਤਾਂ ਉਹ ਜਿੱਤ ਗਿਆ, ਵਰਨਾ ਜਿਸ ਹਿਸਾਬ ਨਾਲ ਉਹਦਾ ਬਿਹੇਵੀਅਰ ਆ ਉਹ ਜਿੱਤ ਨਹੀਂ ਸਕਦਾ। ਪਰ ਅਗਲੀ ਵਾਰ ਉਹ ਜੇ ਫਿਲੌਰ ਤੋਂ ਬਾਈ ਇਲੈਕਸ਼ਨ ਲੜਿਆ ਤਾਂ ਉਹਦੀ ਜ਼ਮਾਨਤ ਤੈਅ ਹੋਣੀ ਪੱਕੀ ਹੈ, ਅਤੇ ਚਾਹੇ ਉਹ ਝਾੜੂ ਵੱਲੋਂ ਲੜ ਲਵੇ ਅਤੇ ਚਾਹੇ ਉਹ ਬੀਜੇਪੀ ਵੱਲੋਂ ਲੜ ਲਵੇ। ਇਹ ਬਿਕਰਮ ਚੌਧਰੀ ਦਾ ਕਿਰਦਾਰ ਆ। ਅਤੇ ਇਹ ਵੀਡੀਓ ਪਾਉਣ ਤੋਂ ਅੱਜ ਭਲਕੇ ਹੋ ਸਕਦਾ ਫਿਲੌਰ ਵਿੱਚ ਕੋਈ ਧਮਾਕਾ ਹੋ ਜਾਵੇ। ਉਹ ਧਮਾਕਾ ਇਹ ਹੈ ਕਿ ਜਿਹੜਾ ਸਰਵਣ ਸਿੰਘ ਫਿਲੌਰ ਅਕਾਲੀ ਦਲ ਵਿੱਚ ਹੁੰਦਾ ਸੀ, ਅਕਾਲੀ ਦਲ ਵਿੱਚ ਮੰਤਰੀ ਵੀ ਰਿਹਾ, ਬਰਨਾਲਾ ਸਰਕਾਰ ਵਿੱਚ ਵੀ ਉਹ ਮੰਤਰੀ ਰਿਹਾ, ਅਤੇ ਚਲਾਈਆਂ ਉਹਨੂੰ ਵੀ ਬੜੀਆਂ ਚੰਬਦੀਆਂ, ਸੁਣਦਾ ਉਹ ਵੀ ਕਿਸੇ ਦੀ ਹੁੰਦਾ ਨਹੀਂ ਸੀ। ਕੋਈ ਗੱਲ ਖੱਬੇ ਪਾਸੇ ਬੈਠ ਕੇ ਕਰਦਾ, ਉਹਦਾ ਮੂੰਹ ਸੱਜੇ ਪਾਸੇ ਨੂੰ ਹੁੰਦਾ ਸੀ।
ਕਿਉਂਕਿ ਮੈਂ ਇਹਨਾਂ ਚੌਧਰੀ ਦੀ ਇਸ ਕਰਕੇ ਗੱਲ ਕਰਦਾ ਵੀ ਮੈਂ ਇਹਨਾਂ ਚੌਧਰੀਆਂ ਨੂੰ ਰਗ ਰਗ ਤੋਂ ਵਾਕਫ ਆ। ਅਸੀਂ ਇਹਨਾਂ ਚੌਧਰੀ ਨੂੰ ਮਿਲਦੇ ਰਹੇ ਹਾਂ, ਸਾਡੇ ਸਮਾਜ ਨਾਲ ਕੀ ਕੀਤਾ, ਸਾਨੂੰ ਇੱਕ ਇੱਕ ਗੱਲ ਸਾਡੇ ਦਿਲ 'ਤੇ ਲਿਖੀ ਪਈ ਆ। ਅਗਰ ਚੌਧਰੀ ਸਰਵਣ ਸਿੰਘ ਫਿਲੌਰ ਬਿਨਾਂ ਛੱਤ ਤਾਂ ਨਹੀਂ ਕਹਿ ਸਕਦੇ, ਕਾਂਗਰਸ ਵਿੱਚ ਸ਼ਾਮਲ ਹੁੰਦਾ ਤਾਂ ਅਗਲੀ ਜਿਹੜੀ ਚੋਣ ਆ ਉਹ ਫਿਲੌਰ ਤੋਂ ਚੌਧਰੀ ਸਰਵਣ ਸਿੰਘ ਫਿਲੌਰ ਨੂੰ ਲੜਾਈ ਜਾ ਸਕਦੀ ਹੈ। ਤੇ ਕਰਤਾਰਪੁਰ ਤੋਂ ਚੌਧਰੀ ਜਗਜੀਤ ਦਾ ਮੁੰਡਾ ਸੁਰਿੰਦਰ ਚੌਧਰੀ, ਉਹਦੇ ਕਾਰਨਾਮੇ ਵੀ ਜੱਗ ਜਾਣਦਾ। ਪਿਛਲੀ ਵਾਰ ਤਾਂ ਉਹ ਕਿਸੇ ਦੂਸਰੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਤੇ ਕੁਝ ਘੰਟੇ ਬਾਅਦ ਫਿਰ ਕਾਂਗਰਸ ਵਿੱਚ ਵਾਪਸ ਆ ਗਿਆ, ਕਹਿੰਦਾ ਖਾਧੀ ਪੀਤੀ ਵਿੱਚ ਕੁਝ ਹੋ ਗਿਆ। ਇਹ ਇਹਨਾਂ ਦਾ ਕਿਰਦਾਰ ਆ। ਤੇ ਉਸ ਤੋਂ ਬਾਅਦ ਚੌਧਰੀ ਸੁੰਦਰ ਸਿੰਘ, ਚੌਧਰੀ ਸੁੰਦਰ ਸਿੰਘ ਕਈ ਵਾਰ ਮੈਂਬਰ ਪਾਰਲੀਮੈਂਟ ਰਿਹਾ ਫਿਲੌਰ ਤੋਂ। ਉਸ ਤੋਂ ਬਾਅਦ ਉਹਨਾਂ ਦੀ ਨੂੰਹ ਚੌਧਰੀ ਸੰਤੋਸ਼, ਉਹ ਵੀ ਮੈਂਬਰ ਪਾਰਲੀਮੈਂਟ ਰਹੀ ਆ। ਤੇ ਚੌਧਰੀ ਸੰਤੋਸ਼ ਦਾ ਘਰ ਵਾਲਾ ਰਾਮ ਲੁਭਾਇਆ ਕਾਂਗਰਸ ਵਿੱਚ, ਉਹ ਵੀ ਐਮ ਐਲ ਏ ਰਿਹਾ। ਮਤਲਬ ਜਿਹੜੇ ਗਿਣੇ ਚੁਣੇ ਪਰਿਵਾਰ ਸੀ ਚੌਧਰੀ ਪਰਿਵਾਰ ਕਾਂਗਰਸ ਵਿੱਚ, ਲਗਭਗ ਸੌ ਕੁ ਸਾਲ ਤੋਂ ਇਹਨੇ ਆਪਣੀ ਇਜਾਰੇਦਾਰੀ ਇੱਦਾਂ ਕਾਇਮ ਕੀਤੀ ਹੋਈ ਸੀ ਕਾਂਗਰਸ ਵਿੱਚ ਕਿ ਦੂਸਰਾ ਕੋਈ ਲੋਕ ਕੋਈ ਵਧੀਆ ਇਹਨੀ ਕੋਈ ਲੀਡਰ ਉੱਠਣਾ ਨਹੀਂ ਦਿੱਤਾ। ਤੇ ਜਦੋਂ ਕੋਈ ਉੱਠਣ ਦੀ ਕੋਸ਼ਿਸ਼ ਕਰਦਾ ਸੀ ਤਾਂ ਇਹਨੀ ਪਿਛਲੀ ਵਾਰ ਵੀ ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਟਿਕਟ ਦਿੱਤੀ ਗਈ ਹੈ ਹੁਸ਼ਿਆਰਪੁਰ ਤੋਂ, ਤਾਂ ਬੀਬੀ ਬਾਗੀ ਤੀਬਰਤਾ ਦਿਖਾਉਂਦੀ ਸੀ, ਪਰ ਇਸ ਵਾਰ ਵੀ ਉਹ ਕਿਤੇ ਜਾ ਸਕਦੇ ਆ, ਇਹਨਾਂ ਨੂੰ ਜਾਣ ਤੋਂ ਕੋਈ ਰੋਕ ਵੀ ਨਹੀਂ ਸਕਦਾ। ਅਸਲ ਵਿੱਚ ਇਹਨਾਂ ਦੀਆਂ ਆਪਣੀਆਂ ਹੱਦਾਂ, ਇਹਨਾਂ ਦੀਆਂ ਆਪਣੀਆਂ ਸੀਮਾਵਾਂ ਆ, ਸਮਾਜ ਨਾਲ ਕੋਈ ਲੈਣਾ ਦੇਣਾ ਨਹੀਂ। ਔਰ ਇਹ ਪਰਿਵਾਰ ਜਿਹੜੇ ਅੱਜ ਕੱਲ੍ਹ ਕਰੋੜਪਤੀ ਬਣੇ ਹੋਣ, ਇਹਨਾਂ ਚੌਧਰੀਆਂ ਦਾ ਫਾਇਦਾ ਜ਼ਰੂਰ ਹੋਇਆ, ਪਰ ਸਮਾਜ ਦੇ ਚੌਧਰੀਆਂ ਦਾ, ਸਮਾਜ ਦਾ ਕੋਈ ਫਾਇਦਾ ਨਹੀਂ ਹੋਇਆ। ਇੱਕ ਤਾਂ ਨਹੀਂ ਪਿੰਡ ਦਾ ਚੌਧਰੀ ਹੁੰਦਾ ਸੀ ਜਿਹਦੇ ਬਾਅਦ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ। ਉਸ ਤੋਂ ਬਾਅਦ ਫਗਵਾੜੇ ਤੋਂ ਚੌਧਰੀ ਸਵਾਰਨਾ ਰਾਮ, ਚੌਧਰੀ ਸਵਾਰਨਾ ਰਾਮ ਦਾ ਕੋਈ ਕਿੱਸਾ ਹੁੰਦਾ ਦੋ ਹਜ਼ਾਰ ਦੋ ਵਿੱਚ ਜਦੋਂ ਉਹ ਦੋ ਹਜ਼ਾਰ ਇੱਕ ਵਿੱਚ ਜਦੋਂ ਸਾਹਿਬ ਕਾਂਸ਼ੀ ਰਾਮ ਪੰਜਾਬ ਆਏ ਹੋਏ ਸੀ ਤਾਂ ਇਹ ਉਹਨਾਂ ਨੂੰ ਮਿਲਿਆ ਤਾਂ ਚੌਧਰੀ, ਇਹ ਗੱਲ ਕਿੱਸਾ ਸਾਹਿਬ ਚੌਧਰੀ ਸੰਤੋਖ ਚੌਧਰੀ ਸਵਾਨਾ ਰਾਮ ਨੇ ਆਪ ਦੱਸਿਆ ਇੱਕ ਵਿਆਹ ਵਿੱਚ ਬੈਠ ਕੇ ਕਿ ਮੈਂ ਜਦੋਂ ਸਾਹਿਬ ਨੂੰ ਮਿਲਿਆ, ਸਾਹਿਬ ਕਾਂਸ਼ੀ ਰਾਮ ਜੀ ਨੂੰ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਚੌਧਰੀ ਸਵਾਨਾ ਰਾਮ, ਕੈਬਨਿਟ ਮੰਤਰੀ ਪੰਜਾਬ ਬੀਜੇਪੀ ਚੋਂ। ਤਾਂ ਸਾਹਿਬ ਕਹਿੰਦੇ ਤੇਰੀ ਕੋਈ ਕਸਰ ਰਹਿ ਗਈ ਸੀ, ਚੌਧਰੀ ਨੇ ਤਾਂ ਸਾਡੇ ਸਮਾਜ ਦਾ ਪਹਿਲਾਂ ਹੀ ਬਹੁਤ ਭੱਠਾ ਬਿਠਾਇਆ ਹੋਇਆ, ਉਹ ਕਹਿੰਦੇ ਫਿਲੌਰਾ ਨੂੰ ਚੱਲ ਜਾ, ਚੌਧਰੀ ਸੰਤੋਖ ਬੈਠਾ, ਫਗਵਾੜੇ 'ਚ ਤੂੰ ਬੈਠਾ, ਅਤੇ ਇੱਧਰ ਚੌਧਰੀ ਜਗਤ ਰਾਮ ਦਾ ਮੁੰਡਾ ਬੰਗਿਆਂ ਦੇ ਚੌਧਰੀ ਤਰਲੋਚਨ ਸੂੰਢ ਬੈਠਾ। ਅਤੇ ਇੱਕ ਮਾਲਪੁਰ ਲਾਗੇ ਲੰਗੇਰੀ ਦੇ ਚੌਧਰੀ ਹੁੰਦਾ ਸੀ, ਇੱਕ ਚੌਧਰੀ ਭਗਵਾਨ ਦਾਸ ਹੁੰਦਾ ਸੀ, ਇਹ ਸੀ ਮਾਲਵਾ ਇਲਾਕੇ ਦਾ, ਪਰ ਉਹ ਥੋੜ੍ਹੇ ਭੱਦਰ ਪੁਰਸ਼ ਠੀਕ ਸੀ, ਮਤਲਬ ਜੇ ਸਮਾਜ ਦਾ ਫਾਇਦਾ ਨਹੀਂ ਕੀਤਾ ਤਾਂ ਸਮਾਜ ਦਾ ਨੁਕਸਾਨ ਵੀ ਨਹੀਂ ਕੀਤਾ। ਸੋ ਇਸ ਕਰਕੇ ਆ ਜਿਹੜੀ ਗੱਲ ਬਿਕਰਮਜੀਤ ਆ ਵਿੱਚੇ ਰਹਿ ਗਈ। ਬਿਕਰਮਜੀਤ ਅੱਜ ਕੱਲ੍ਹ ਇੰਟਰਵਿਊ ਦਿੰਦਾ ਹਿੰਦੀ ਵਿੱਚ, ਚੰਨੀ ਬਾਰੇ ਬੋਲਿਆ ਉਹ ਵੀ ਇੱਕ ਆਈ ਏ ਐਸ ਅਫਸਰ ਨੂੰ ਗਲਤ ਇਸ਼ਾਰਾ ਕੀਤਾ। ਅਤੇ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਪਚਾਨਵੇਂ ਵਿੱਚ, ਕੀ ਹੁੰਦਾ ਰਿਹਾ ਪੰਜਾਬ ਵਿੱਚ? ਰੂਪਨ ਦਿਓਲ ਬਜਾਜ ਨਾਲ ਆਈ ਏ ਐਸ ਨਾਲ ਜੋ ਹੋਇਆ, ਉਹਦੇ ਬਾਰੇ ਕਿਉਂ ਮੂੰਹ ਨਹੀਂ ਖੋਲ੍ਹਿਆ ਇਹਨਾਂ ਨੇ, ਇਸ ਚੌਧਰੀ ਪਰਿਵਾਰ ਨੇ? ਜਦੋਂ ਮੋਹਾਲੀ ਤੋਂ ਇੱਕ ਫਰਾਂਸ ਤੋਂ ਆਈ ਹੋਈ ਕੁੜੀ ਘੁੰਮਣ ਫਿਰਨ ਕਾਤੀਆ ਚੱਕੀ ਗਈ, ਅਗਵਾ ਕਰਕੇ ਲੈ ਗਏ, ਅਤੇ ਉਸ ਵੇਲੇ ਇਹਨਾਂ ਕਾਂਗਰਸੀਆਂ ਦਾ ਮੂੰਹ ਕਿਉਂ ਨਹੀਂ ਖੋਲ੍ਹਿਆ? ਉਹ ਕਿਸੇ ਦੀ ਧੀ ਭੈਣ ਨਹੀਂ ਸੀ? ਉਹ ਕਿਸੇ ਦੀ ਇੱਜ਼ਤ ਨਹੀਂ ਸੀ? ਤੁਹਾਨੂੰ ਕੁਰਸੀਆਂ ਪਿਆਰੀਆਂ ਸੀ, ਤੁਸੀਂ ਕੁਰਸੀਆਂ ਨਾਲ ਚੁੰਬੜੇ ਰਹੇ। ਇਹ ਕੋਈ ਦੋ ਘਟਨਾਵਾਂ ਨਹੀਂ ਜਿਹੜੀ ਮੈਂ ਤੁਹਾਨੂੰ ਦੱਸੀਆਂ, ਹਜ਼ਾਰਾਂ ਘਟਨਾਵਾਂ ਖਾਸ ਕਰਕੇ ਪੰਜਾਬ ਦੀ ਧਰਤੀ 'ਤੇ ਵਾਪਰੀਆਂ। ਅਤੇ ਬਹੁਜਨ ਸਮਾਜ ਦੀਆਂ ਧੀਆਂ ਭੈਣਾਂ ਨਾਲ ਕੀ ਨਹੀਂ ਹੋਇਆ? ਜਿਹਨੇ ਵੀ ਥੋੜ੍ਹੀ ਬਹੁਤੀ ਇੱਜ਼ਤ ਰੱਖਣ ਦੀ ਕੋਸ਼ਿਸ਼ ਕੀਤੀ, ਅੱਖ ਚੱਕੀ, ਉਹਦੀ ਧੌਣ ਨੀਵੀਂ ਕਰ ਦਿੱਤੀ ਗਈ। ਕਾਂਗਰਸ ਇਹਨਾਂ ਗੱਲਾਂ ਤੋਂ ਬਰੀ ਨਹੀਂ ਹੋ ਸਕਦੀ ਵੀ ਕਾਂਗਰਸ ਦੇ ਵਿੱਚ ਸਾਡੇ ਲੋਕਾਂ ਨਾਲ ਧੱਕਾ ਨਹੀਂ ਹੋਇਆ, ਬਹੁਤ ਹੋਇਆ। ਔਰ ਚੌਧਰੀ ਜਗਜੀਵਨ ਰਾਮ ਨਾਲ ਕੀ ਹੋਇਆ? ਜਦ ਦੇਖਿਆ ਵੀ ਚੌਧਰੀ ਜਗਜੀਵਨ ਰਾਮ ਬਹੁਤ ਹਾਈਲਾਈਟ ਹੋ ਗਿਆ, ਇਹ ਲਗਾਤਾਰ ਮੈਂਬਰ ਪਾਰਲੀਮੈਂਟ ਬਣੀ ਜਾਂਦਾ, ਤਾਂ ਉਹਦੇ ਮੁੰਡੇ ਦੀ ਰੰਗੀਨ ਨੀਲੀ ਫਿਲਮ ਬਣਾ ਨੀਲੀ ਫਿਲਮ ਬਣਾ ਕੇ ਕਿਸੇ ਕਾਲਜ ਦੀ ਕੁੜੀ ਖੜ੍ਹੀ ਕਰਕੇ ਉਹਦੇ ਸਾਰਾ ਜਿਹੜਾ ਸਿਆਸੀ ਕੈਰੀਅਰ ਸੀ ਤਬਾਹ ਕਰ ਦਿੱਤਾ ਗਿਆ। ਇਹਨਾਂ ਚੌਧਰੀਆਂ ਨੇ ਪਿਛਲੇ ਸੌ ਸਾਲ ਤੋਂ ਲਗਭਗ ਇਸ ਕਾਂਗਰਸ ਨੇ ਜਿਹੜਾ ਚੌਧਰੀ ਕਲਚਰ ਪੈਦਾ ਕੀਤਾ, ਉਹਨਾਂ ਚੌਧਰੀਆਂ ਦੇ ਖਿਲਾਫ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਇੱਕ ਚਮਚਾ ਯੁੱਗ ਕਿਤਾਬ ਲਿਖੀ ਸੀ, ਉਹ ਵੀ ਇਹਨਾਂ ਚੌਧਰੀਆਂ 'ਤੇ ਲਿਖੀ ਸੀ। ਔਰ ਇਹਨਾਂ ਚੌਧਰੀਆਂ ਦੀ ਕਿਸਮਾਂ ਵੀ ਲਿਖੀਆਂ ਸੀ ਕਿੰਨੇ ਤਰ੍ਹਾਂ ਦੀਆਂ, ਔਰ ਇਹਨਾਂ ਦੇ ਚੌਧਰੀਆਂ ਦੇ ਕਾਰਨਾਮੇ ਵੀ ਲਿਖੇ ਸੀ ਕੀ ਕਰਦੇ ਆ। ਔਰ ਦੇਖਿਆ ਜਾਵੇ ਤਾਂ ਬਾਬਾ ਸਾਹਿਬ ਦੇ ਸੰਘਰਸ਼ ਦੇ ਦੌਰਾਨ ਚਾਲੀ ਸਾਲ ਇਹਨਾਂ ਚੌਧਰੀਆਂ ਨੇ ਘੱਟ ਨਹੀਂ ਕੀਤੀ, ਪਰ ਜਦੋਂ ਸਾਹਿਬ ਨੇ ਮੂਵਮੈਂਟ ਚਲਾਈ, ਇਹਨਾਂ ਚੌਧਰੀਆਂ ਦਾ ਇਹਨਾਂ ਚੌਧਰੀਆਂ ਨੂੰ ਇੱਦਾਂ ਪਾਵਰਲੈਸ ਕਰਕੇ ਰੱਖ ਦਿੱਤਾ ਕਿ ਇਹ ਸਿਰਫ ਨਾਂ ਦੇ ਚੌਧਰੀ ਰਹਿ ਗਏ। ਅਤੇ ਅੱਜ ਕੱਲ੍ਹ ਇਹ ਸਿਰਫ ਨਾਂ ਦੇ ਚੌਧਰੀ ਆ, ਪੱਲੇ ਇਹਨਾਂ ਦੇ ਕੁਛ ਨਹੀਂ।
ਜੇ ਕਿਤੇ ਸਮਾਜ ਨਾਲ ਕੋਈ ਧੱਕਾ ਹੁੰਦਾ ਕਿਸੇ ਧੀ ਭੈਣ ਨਾਲ ਤਾਂ ਨਹੀਂ ਖੜਨਾ ਨਹੀਂ, ਇਹਨਾਂ ਨੂੰ ਪਾਰਟੀ ਦੀ ਵਿਚਾਰਧਾਰਾ ਉੱਪਰ ਲੱਗਣ ਲੱਗ ਪੈਂਦੀ ਆ ਵੀ ਨਹੀਂ। ਆ ਖਾਸ ਕਰਕੇ ਚੌਧਰੀ ਸੰਤੋਖ ਸਿੰਘ ਦੀ ਗੱਲ ਕਰੀਏ ਪਰਿਵਾਰ ਦੀ, ਕਿੰਨੀ ਵਾਰ ਉਹ ਐਮਪੀ ਰਿਹਾ, ਪਿਛਲੀ ਵਾਰ ਬਾਈ ਇਲੈਕਸ਼ਨ ਉਹਦੀ ਘਰਵਾਲੀ ਨੂੰ ਲੜਾਇਆ। ਇਸ ਤੋਂ ਪਰੇ ਹੋਰ ਤੁਸੀਂ ਕੀ ਚਾਹੁੰਦੇ ਆ ਕਿ ਇੱਕ ਪਰਿਵਾਰ ਦੇ ਦੋ ਦੋ ਤਿੰਨ ਤਿੰਨ ਮੈਂਬਰ, ਕੋਈ ਪਾਰਲੀਮੈਂਟ ਮੈਂਬਰ ਹੋਵੇ ਅਤੇ ਕੋਈ ਐਮ ਪੀ ਐਮ ਐਲ ਹੋਵੇ, ਕੋਈ ਕੌਂਸਲਰ ਹੋਵੇ, ਮਤਲਬ ਜੋ ਵੀ ਆਵੇ ਸਾਰਾ ਕੁਛ ਸਮਾਜ ਦਾ ਪੈਸਾ ਧੇਲਾ ਜੋ ਵੀ ਉਹ ਸਾਰਾ ਕੁਛ ਸਾਡੇ ਘਰ ਨੂੰ ਆ ਜਾਵੇ। ਅਤੇ ਫਿਰ ਤੁਸੀਂ ਦੱਸ ਸਕਦੇ ਇਮਾਨਦਾਰੀ ਵੀ ਚੌਧਰੀ ਕਿੰਨੇ ਕੁ ਹਿਤੈਸ਼ੀ ਆ ਸਮਾਜ ਦੇ? ਇਹਨਾਂ ਨੂੰ ਚੌਧਰੀ ਦੇ ਲਾਣਾ ਨਾ ਕਹੀਏ ਤਾਂ ਹੋਰ ਕੀ ਕਹੀਏ? ਇਹਨਾਂ ਦੇ ਕਾਰਨਾਮੇ ਦੇਖ ਕੇ ਤਾਂ ਲੱਗਦਾ ਵੀ ਕਈ ਵਾਰੀ ਬਹੁਤ ਇਹ ਤੋਂ ਜ਼ਿਆਦਾ ਕੁੱਤੇ ਖਾਣੀ ਕਰੀਏ ਇਹਨਾਂ ਦੀ, ਪਰ ਫਿਰ ਵੀ ਥੋੜ੍ਹਾ ਕੰਟਰੋਲ 'ਚ ਰੱਖਣਾ ਪੈਂਦਾ ਕਿ ਚਲੋ ਜੇ ਇਹ ਚੌਧਰੀ ਬੇਈਮਾਨ ਹੈ ਸਮਾਜ ਲਈ ਤਾਂ ਘੱਟੋ ਘੱਟ ਅਸੀਂ ਤਾਂ ਥੋੜ੍ਹਾ ਜਿਹਾ ਤਰੀਕੇ ਨਾਲ ਗੱਲ ਰੱਖੀਏ ਆਪਣੀ। ਚੌਧਰੀ ਸਵਰਨ ਰਾਮ ਦਾ ਮੁੰਡਾ ਗਾਹਾਂ ਚੌਧਰੀ ਮੋਹਨ ਲਾਲ, ਉਹ ਕਦੇ ਅਕਾਲੀ ਦਲ ਵਿੱਚ ਚਲ ਗਿਆ, ਫਿਰ ਬਸਪਾ ਚਲ ਗਿਆ, ਅੱਜ ਕੱਲ੍ਹ ਬੀਜੇਪੀ ਜੁਆਇਨ ਕਰ ਲਈ। ਅੱਜ ਕੱਲ੍ਹ ਜਿਹੜੀ ਬਹੁਤੀ ਦੌੜ ਹੈ ਉਹ ਚੌਧਰੀ 'ਚ ਲੱਗੀ ਹੋਈ ਆ, ਰਿੰਕੂ ਵਰਗੇ, ਅੰਗੁਰਾਲ ਵਰਗੇ ਬੀਜੇਪੀ ਵਿੱਚ। ਉਹ ਭਲਿਓ ਮਾਨਸੋ, ਤੁਸੀਂ ਬੀਜੇਪੀ 'ਚ ਜਾ ਕੇ ਕਰੋਗੇ ਕੀ? ਜਿਹੜੇ ਬੀਜੇਪੀ ਵਿੱਚ ਚੌਧਰੀ ਬੈਠੇ ਇਹਨਾਂ ਦਾ ਹਾਲ ਪੁੱਛ ਕੇ ਦੇਖੋ ਵੀ ਲੋਕ ਕਿੱਦਾਂ ਨੂੰ ਨੰਗੇ ਕਰ ਕਰਕੇ ਕੁੱਟ-ਕੁੱਟ ਕੇ ਦੌੜਾ ਰਹੇ ਆ। ਜਦ ਲੋਕਾਂ ਦੀ ਇੱਜ਼ਤ ਨੂੰ ਸੱਟ ਵੱਜਣੀ ਆ, ਲੋਕਾਂ ਦੀ ਆਤਮਾ ਨੂੰ ਸੱਟ ਵੱਜਣੀ ਆ, ਤੇ ਫਿਰ ਲੋਕਾਂ ਨੇ ਤੁਹਾਨੂੰ ਨੰਗੇ ਕਰ ਕਰਕੇ ਦੌੜਾਉਣਾ ਤਾਂ ਹੈ। ਇੱਕ ਗੱਲ ਤਾਂ ਪੱਕੀ ਆ। ਫਿਰ ਸਮਾਜ ਇਹ ਨਹੀਂ ਦੇਖਦਾ ਵੀ ਸਾਡੇ ਸਮਾਜ ਦਾ ਇੱਕ ਐਡਾ ਵੱਡਾ ਚੌਧਰੀ ਆ, ਜਾਂ ਇਹਦਾ ਇਤਿਹਾਸ ਕੀ ਆ। ਸੋ ਇਸ ਕਰਕੇ ਇਹਨਾਂ ਚੌਧਰੀਆਂ ਤੋਂ ਬਚਣ ਦੀ ਲੋੜ ਆ। ਇਹਨਾਂ ਚੌਧਰੀਆਂ ਨੇ ਬਹੁਤ ਨੁਕਸਾਨ ਕੀਤਾ ਸਾਡਾ। ਇਹ ਜਿਹੜੇ ਘੜੰਮ ਚੌਧਰੀ ਆ, ਇਹਨਾਂ ਦਾ ਇਸ ਵਾਰ ਜਿਹੜੀ ਲੋਕ ਸਭਾ ਦੀ ਚੋਣਾਂ ਆ, ਇਹਨਾਂ ਨੂੰ ਪੂਰਿਆਂ ਨੂੰ ਪੂਰਿਆਂ ਨੂੰ ਇੱਕ ਕਬਰ ਪੱਟ ਕੇ ਦਫਨ ਕਰ ਦਿਓ ਤਾਂ ਮੇਰੇ ਖਿਆਲ 'ਚ ਸਾਡੇ ਮਹਾਂਪੁਰਸ਼ਾਂ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੋਵੇਗੀ।